ਥਾਲੀ 'ਚ ਪੈ ਕੇ ਮਿਲਦੀ ਨਹੀਂ। ਜੇ ਤੁਹਾਨੂੰ ਕੋਈ ਕੁਝ ਦੇ ਰਿਹਾ ਤੇ ਮਤ ਸੋਚੋ ਕਿ ਉਹ ਤੁਹਾਡੇ ਤੇ ਕੋਈ ਅਹਿਸਾਨ ਕਰ ਰਿਹਾ, ਉਹਦੇ ਪਿੱਛੇ ਉਹਦਾ ਕੋਈ ਮਕਸਦ ਗਹਿਰਾ ਛੁਪਿਆ ਹੋਊਗਾ, ਕਿਉਂਕਿ ਦੁਨੀਆ 'ਚ ਕੁਝ ਵੀ ਮੁਫਤ ਨਹੀਂ ਗਾ। ਮਾਂ ਦਾ ਦੁੱਧ ਵੀ ਮੁਫਤ ਨਹੀਂ ਮਿਲਦਾ, ਮਾਂ ਵੀ ਉਹਦੀ ਕੀਮਤ ਮੰਗ ਲੈਂਦੀ। ਔਰ ਦੁੱਧ ਕਈ ਵਾਰੀ ਬੇਧਿਆਨੀ 'ਚ ਬੱਚੇ ਨੂੰ ਰੋ ਕੇ ਮਾਂ ਤੋਂ ਮੰਗਣਾ ਪੈਂਦਾ। ਤੇ ਵਾਕਿਆ ਹੀ ਜਦੋਂ ਕੋਈ ਗੱਲ ਕਰਦਾ ਦਾਨਿਸ਼ਵਰ ਤੇ ਉਹ ਕਹਿੰਦਾ ਸਿਆਣੇ ਕਹਿੰਦੇ ਆ, ਤੇ ਸਿਆਣੇ ਕਹਿੰਦੇ ਆ ਨਾ ਜਦੋਂ, ਉਹਨੂੰ ਸੁਣ ਲੈਣਾ ਚਾਹੀਦਾ। ਪਰ ਮੈਂ ਸਿਆਣਿਆਂ ਤੋਂ ਬਹੁਤ ਕੁਝ ਸੁਣਿਆ, ਸਿੱਖਿਆ, ਔਰ ਬੜੇ ਜਿਹੜੇ ਆ, ਜਿੰਨਾ ਚਿਰ ਤੁਹਾਨੂੰ ਕੋਈ ਰਸਤਾ ਨਹੀਂ ਨਾ ਦੱਸਦਾ। ਗੁਰਬਾਣੀ। पुरानी तस्वीर फेंक दी है मैंने, पर द्वारका कील अब भी वहीं है। ਇਸ ਸ਼ੇਅਰ ਦੇ ਅਰਥ ਜਿਹੜੇ ਆ ਉਹ ਬੜੇ ਗਹਿਰੇ ਤੇ ਰਹੱਸਮਈ ਹੋ ਜਾਂਦੇ ਆ ਕਹਿਣ ਨੂੰ ਤੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ ਔਰ ਮੇਰਾ ਚੈਨਲ ਝੰਗ ਦੀ ਰਾਹ, ਇਸ ਚੈਨਲ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਔਰ ਅੱਜ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਜੇ ਮੇਰੇ ਪਿੱਛੇ ਚਾਰ ਚੁਫੇਰੇ ਤੇ ਗਹਿਰੀ ਧੁੰਦ ਆ। ਔਰ ਅੱਜ ਸੰਸਾਰ ਭਰ ਚ ਜਿੱਥੇ ਜਿੱਥੇ ਵੀ ਪੰਜਾਬੀ ਨੇ ਜਾਂ ਸਿੱਖ ਸੰਗਤਾਂ ਨੇ, ਮੇਰੇ ਵੱਲੋਂ ਸਾਰਿਆਂ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਪਰ ਮੈਂ ਛੋਟੀ ਜਿਹੀ ਸਾਂਝ ਪਾਉਣ ਲੱਗਾ ਸੀ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਛੋਟੀ ਸਾਂਝ। ਮੈਂ ਇਸ ਕਰਕੇ ਕਹਿੰਦਾ ਕਿ ਮੇਰਾ ਕਲਿੱਪ ਵਲੌਗ ਜਿਹੜਾ ਹੁੰਦਾ ਵਾ ਵੱਧ ਤੋਂ ਵੱਧ 6 ਮਿੰਟ ਦਾ ਹੁੰਦਾ, ਹੱਦ 10 ਮਿੰਟ ਦਾ ਹੁੰਦਾ। ਤੇ ਇਹ ਕਰਕੇ ਮੇਰੇ ਮੂੰਹੋਂ ਬਾਰ-ਬਾਰ ਛੋਟਾ ਛੋਟਾ ਸ਼ਬਦ ਨਿਕਲ ਜਾਂਦਾ। ਹਾਲਾਂਕਿ ਮੇਰਾ ਦਿਲ ਨਹੀਂ ਕਰਦਾ, ਮੇਰਾ ਦਿਲ ਕਰਦਾ ਹੁੰਦਾ ਕਿ ਤੁਹਾਡੇ ਨਾਲ ਲੰਮੀਆਂ ਚੌੜੀਆਂ ਗਹਿਰੀਆਂ ਗੱਲਾਂ ਕਰਾਂ। ਇੱਕ ਸ਼ੇਅਰ ਆ ਕਿ पुरानी तस्वीर फेंक दी है मैंने, पर द्वारका कील अब भी वहीं है। ਇਸ ਸ਼ੇਅਰ ਦੇ ਅਰਥ ਜਿਹੜੇ ਆ ਉਹ ਬੜੇ ਗਹਿਰੇ ਤੇ ਰਹੱਸਮਈ ਹੋ ਜਾਂਦੇ ਆ। ਕਹਿਣ ਨੂੰ ਤੇ ਅਸੀਂ ਇੱਕ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਸਾਡੀ ਜ਼ਿੰਦਗੀ 'ਚ ਸਾਨੂੰ ਕੁਝ ਮੁਫਤ ਨਹੀਂ ਮਿਲਦਾ। ਜ਼ਿੰਦਗੀ ਸਾਡੇ ਕੋਲ ਹੁੰਦੀ ਆ, ਇਹਨੂੰ ਬਣਾਉਣਾ, ਇਹਨੂੰ ਕਿੱਦਾਂ ਜੀਣਾ, ਔਰ ਅਸੀਂ ਆਪਦੀ ਰਾਹ ਆਸਾਨ ਕਰਨੀ ਆ, ਸੌਖੀ ਕਰਨੀ, ਔਖੀ ਕਰਨੀ। ਔਰ ਜ਼ਿੰਦਗੀ ਜੀਣ 'ਚ ਤੇ ਜ਼ਿੰਦਗੀ ਕੱਟਣ 'ਚ ਬੜਾ ਫਰਕ ਹੁੰਦਾ। ਤੇ ਕਈ ਵਾਰੀ ਕਿਸੇ ਨੂੰ ਪੁੱਛ ਵੀ ਲਈਦਾ ਵੀ ਕੀ ਹਾਲ ਆ, ਤੇ ਉਹ ਕਹਿ ਦਿੰਦਾ ਬਸ ਦਿਨ ਕੱਟ ਰਹੇ ਆ। ਤੇ ਕਈ ਵਾਰੀ ਕੋਈ ਗਹਿਰੇ ਦਰਦ 'ਚ ਵੀ ਹੋਵੇ ਤੇ ਉਹ ਕਹਿੰਦਾ ਮੈਂ ਚੜ੍ਹਦੀ ਕਲਾ 'ਚ ਆਂ। ਬਸ ਇੰਨਾ ਹੀ ਫਰਕ ਆ ਸਾਡਾ। ਕੋਈ ਵੀ ਚੀਜ਼ ਸਾਨੂੰ ਥਾਲੀ 'ਚ ਪੈ ਕੇ ਮਿਲਦੀ ਨਹੀਂ।
جے تہانوں کوئی کجھ دے رہیا تے مت سوچو کہ اوہ تہاڈے تے کوئی احسان کر رہیا، اوہدے پچھے اوہدا کوئی مقصد گہرا چھپیا ہوؤگا۔ کیونکہ دنیا چ کجھ وی مفت نہیں گا۔ ماں دا ددھ وی مفت نہیں ملدا، ماں وی اوہدی قیمت منگ لیندی۔ اور ددھ کئی واری بے دھیانی چ بچے نوں رو کے ماں توں منگنا پیندا۔ اس کر کے مت سوچو کہ کوئی تہاڈے تے کجھ کر رہیا یا تہانوں دے رہیا، بڑے فری کوئی گفٹ دے رہیا، یا اوہدی ਕੀਮਤ کتے نہ کتے ضرور وصولوگا۔ اور ایہہ چیزاں زندگی دیاں اوہ نیں جیہڑیاں اک دن چ کوئی سبق نہیں سکھ سکدا تے نہ کوئی تہانوں سکھا سکدا۔ کئی واری ٹرکاں دے پچھے بڑے ودھیا سلوگن لکھے ہوندے، اوہ شاعری پڑھن والی ہوندی، کمال دی شاعری ہوندی آ۔ کئی واری اوہناں چ بڑے ہاسے مذاق چ وی لکھیاں جیہڑیاں گلاں، اوہ گہرا ٹنب جاندیاں۔ تے اوہ اس طرح لکھیا نا وی عقل بداماں نال نہیں آؤندی، دھکیاں نال آؤندی۔ تے زندگی دے جیہڑے دھکے آ، اوہ جنا چر سانوں پیندے نہیں، اور اونا چر ਸਾਨੂੰ عقل آؤنی وی نہیں۔ تے آہ تسیں میرے پچھے ویکھ رہے جے، نال نال گلاں کردیاں میں تہانوں موسم دا وی وکھا دیاں وی رات چھوٹی جیہی بارش ہوئی تے کتے کتے مینوں لگدا شاید سویرے میں ویکھن ڈیا ولاگ اک دو، اوہناں چ مینوں پتا لگا، دوستاں نے مینوں فون وی کیتا وی کتے کتے گڑے وی پئے آ۔ تے ایہہ آ جیہڑی ٹھنڈ پہلوں تے پئی نہیں، ہن ودھ گئی اکدم۔ اور کل دھپ لگی سی، اج کوئی دھپ دے آثار لگدے نہیں۔ اور اک موسم دے وچ خاموشی آ، چپ جیہی طاری آ، اور جس طرح کجھ کہنا چاہندی ہووے اک نہار جیہی ਮੌਸਮ ਦੀ۔ اور جیہڑے اسیں شاعر آں، سانوں دھپ چ وی کویتا اپڑ جاندی آ تے ਸਾਨੂੰ ایہو جیہے ਮੌਸਮ چ وی اپڑ جاندی آ اور لکھدے رہی دا۔ کل ساڈا ترن تارن صاحب وکھے صحت سیوا دا پروگرام سی اور اوہدا کل میں ولاگ بنا کے تہاڈے نال، آپ جی نال ساریاں نال شیئر کرتا سی۔ اور اج میں جدوں لگا تہاਡੇ نال سانجھ پاؤن، کیمرے 'ਚ کوئی دور تک دکھدا نہیں۔ ہن ماڑا جیہا موسم صاف ہویا تے تسیں ویکھ رہے جے کہ میں، نہیں تے سویرے تے اینی سنگھنی دھند سی کہ دیہندا ای نہیں، کیمرے ਦਾ ਐਂਗਲ ای نہیں صاف ہوندا۔ اور آہ ਮੇਰੇ ਪਿੱਛੇ تسیں دیکھ رہے جے ਟਿਊਬਵੈੱਲ، اور ایہہ ਟਿਊਬਵੈੱਲ ਦਾ ਚੁਬੱਚਾ, ਇਹਨੂੰ ਕਹਿ ਸਕਦੇ ਜੱਟਾਂ ਦਾ ਛੋਟਾ ਸਵੀਮਿੰਗ ਪੂਲ। ਔਰ ਕਿਤੇ ਬੱਚੇ ਬਾਹਰੋਂ ਬੂਹਰੋਂ ਜਦੋਂ ਆਉਂਦੇ, ਕਿਤੇ ਗਰਮੀਆਂ 'ਚ ਆ ਜਾਣ, ਤੇ ਕਿਉਂਕਿ ਮੋਟਰਾਂ ਇੱਥੇ ਚੱਲਦੀਆਂ ਹੀ ਰਹਿੰਦੀਆਂ ਲਗਭਗ ਝੋਨੇ ਦੇ ਸੀਜ਼ਨ 'ਚ 1.5-2 ਮਹੀਨੇ, ਤੇ ਉਹ ਫਿਰ ਨਹਾਉਂਦੇ ਰਹਿੰਦੇ ਆ ਕੰਟੀਨਿਊ। ਔਰ ਇਹ ਆ ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਗੱਲਾਂ। ਔਰ ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਸੀ ਜ਼ਿੰਦਗੀ ਦੇ ਰਾਹ ਦੀਆਂ, ਜ਼ਿੰਦਗੀ ਦੇ ਪੰਧ ਦੀਆਂ, ਕਿ ਕਿੱਦਾਂ ਹੁੰਦਾ, ਕਿੱਦਾਂ ਨਹੀਂ। ਮੈਂ ਲੰਮਾ ਸਮਾਂ ਮੇਰਾ ਜਿਹੜਾ ਵਾ ਉਹ ਬਜ਼ੁਰਗਾਂ ਕੋਲ ਬਹਿ ਕੇ ਕੱਟਿਆ। ਤੇ ਵਾਕਿਆ ਹੀ ਜਦੋਂ ਕੋਈ ਗੱਲ ਕਰਦਾ ਦਾਨਿਸ਼ਵਰ ਤੇ ਉਹ ਕਹਿੰਦਾ ਸਿਆਣੇ ਕਹਿੰਦੇ ਆ, ਤੇ ਸਿਆਣੇ ਕਹਿੰਦੇ ਆ ਨਾ ਜਦੋਂ, ਉਹਨੂੰ ਸੁਣ ਲੈਣਾ ਚਾਹੀਦਾ। ਔਰ ਮੈਂ ਸਿਆਣਿਆਂ ਤੋਂ ਬਹੁਤ ਕੁਝ ਸੁਣਿਆ, ਸਿੱਖਿਆ। ਔਰ ਬੜੇ ਜਿਹੜੇ ਆ, ਜਿੰਨਾ ਚਿਰ ਤੁਹਾਨੂੰ ਕੋਈ ਰਸਤਾ ਨਹੀਂ ਨਾ ਦੱਸਦਾ, ਗੁਰਬਾਣੀ 'ਚ ਵੀ ਆਉਂਦਾ, ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਕਿਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਜਿੰਨਾ ਚਿਰ ਗੁਰੂ ਤੁਹਾਡੀ ਬਾਂਹ ਨਹੀਂ ਫੜਦਾ, ਓਨਾ ਚਿਰ ਤੁਸੀਂ ਕਿਤੇ ਵੀ ਕਾਮਯਾਬ ਨਹੀਂ ਹੋ ਸਕਦੇ। ਚਾਹੇ ਉਹ ਗੇਮਾਂ ਹੋਣ, ਕਬੱਡੀ ਹੋਵੇ, ਘੋਲ ਹੋਵੇ, ਕੁਸ਼ਤੀ ਹੋਵੇ, ਲਿਖਣ ਦਾ ਫੀਲਡ ਹੋਵੇ, ਕੁਝ ਬਣਾਉਣ ਦਾ ਫੀਲਡ ਹੋਵੇ, ਕੁਝ ਜਾਣਨ ਦਾ, ਕੁਝ ਮੰਨਣ ਦਾ, ਕੋਈ ਵੀ ਚੀਜ਼ ਆ, ਗੁਰੂ ਜ਼ਰੂਰ ਆ। ਤੇ ਬੇਗੁਰਾ ਕਿਤੇ ਨਾ ਕਿਤੇ ਜਾ ਕੇ ਮਾਰ ਖਾ ਜਾਂਦਾ ਇਨਸਾਨ। ਇਹ ਕਰਕੇ ਜਿਹੜਾ ਜਿਹਦੇ ਕੋਲ ਗੁਰੂ ਹੁੰਦਾ, ਕਿਉਂਕਿ ਗੁਰੂ ਨੇ ਉਹ ਠੋਕਰਾਂ ਖਾਧੀਆਂ ਹੁੰਦੀਆਂ, ਉਹਨੂੰ ਰਸਤਿਆਂ ਦਾ ਪਤਾ ਹੁੰਦਾ, ਔਰ ਉਹ ਤੁਹਾਨੂੰ ਉਹਨਾਂ ਰਸਤਿਆਂ ਤੋਂ ਥੋੜ੍ਹਾ ਜਿਹਾ ਬਚਾ ਕੇ ਲੈ ਜਾਂਦਾ। ਇਸ ਕਰਕੇ ਗੁਰੂ ਆ ਜਿਹੜਾ, ਗੁਰੂ ਦੀ ਇੱਜ਼ਤ ਕਰੋ ਹਮੇਸ਼ਾ ਹੀ। ਔਰ ਜਿਹੜਾ ਗੁਰੂ ਦੀ ਇੱਜ਼ਤ ਨਹੀਂ ਕਰਦਾ, ਗੁਣ ਉਹਦੀ ਕਦੀ ਹਾਸਲ ਨਹੀਂ ਹੁੰਦਾ ਉਹਨੂੰ, ਔਰ ਉਹ ਗੁਣ ਉਸ 'ਚ ਪਰਪੱਕ ਵੀ ਨਹੀਂ ਹੋ ਸਕਦਾ ਕਦੀ। ਇਹ ਸੀ ਮੇਰੀਆਂ ਛੋਟੀਆਂ ਛੋਟੀਆਂ ਗੱਲਾਂ। ਇਹ ਤੇ ਗੱਲਾਂ ਤੇ ਇੱਕ ਬਹਾਨਾ, ਸਿਰਫ ਤੁਹਾਨੂੰ ਮਿਲਣਾ ਸੀ, ਤੁਹਾਡੇ ਨਾਲ ਦੋ ਪਲ ਗੱਲਾਂ ਕਰਨੀਆਂ ਸੀ ਔਰ ਇਸ ਸਵੇਰ ਦੀ ਸਾਂਝ ਪਾਉਣੀ ਸੀ। ਫਿਰ ਕੱਲ੍ਹ ਨੂੰ ਵੇਖਦੇ ਹਾਂ, ਜੇ ਧੁੱਪ ਧੱਪ ਲੱਗੀ ਤੇ ਉਹ ਅਗਲੀ ਸਾਂਝ ਪਾਵਾਂਗੇ। ਮੇਰੀ ਅੱਜ ਦੀ ਸਾਂਝ ਨੂੰ ਇੰਨੀ ਨੂੰ ਕਬੂਲ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਜਿੱਥੇ ਵੀ ਦੇਸ਼ ਵਿਦੇਸ਼ 'ਚ ਮੈਨੂੰ ਵੇਖ ਰਹੇ ਜੇ, ਹੱਸਦੇ ਰਹੋ, ਵਸਦੇ ਰਹੋ, ਜਿਉਂਦੇ ਰਹੋ, ਖੁਸ਼ ਰਹੋ, ਆਬਾਦ ਰਹੋ ਤੇ ਜਿੰਦਾਬਾਦ ਰਹੋ।